ਕਿੰਨੇ ਦਿਨ ਹੋ ਗਏ ਇਹਨਾਂ ਨੂੰ ਕਹਿੰਦੇ?
ਇਹਨਾਂ ਨੂੰ ਚੌਥੇ 5 ਵਜੇ ਕਹਿੰਦੇ ਆ ਬਈ ਭਾਈ ਬੂਟਿਆਂ ਤੋਂ ਬਚਾਓ, ਅੱਧ ਥਾਈ ਬੂਟੇ ਖੜਾਤੇ ਇਹਨਾਂ ਨੇ। ਇਹਨਾਂ ਨੂੰ ਬਹੁਤ ਰੌਲਾ ਪਾਉਂਦੇ ਆ।
ਹੁਣ ਤੈਨੂੰ ਇਹ ਕਹੀਂ ਕਿਹਾ ਕਿ ਨਹੀਂ ਕਿਹਾ 4-5 ਦਿਨਾਂ ਦਾ ਫੇਰ?
ਚਾਚਾ ਪੂਰਾ ਵੀ ਕਹਿ ਕੇ ਗਿਆ, ਭਿੰਦਰ ਵੀ ਕਹੇ, ਬਾਬਾ ਬਾਂਸਾ ਵੀ ਕਹਿ ਕੇ ਗਿਆ, ਸਾਰਿਆਂ ਬੰਦਿਆਂ ਨੇ ਕਹਤਾ ਨੇ ਸਾਡੀ ਸੁਣੀ ਨਹੀਂ ਕੋਈ।
ਗੱਲ ਤਾਂ ਯਾਰ ਅਸੀਂ ਤੁਹਾਡੇ ਕੋਈ ਦੁਸ਼ਮਣ ਨਹੀਂ ਹੈਗੇ ਯਾਰ, ਜਾਂ ਸਾਨੂੰ ਕੋਈ ਤੁਹਾਡੇ ਨਾਲ ਕੋਈ ਲਾਗ ਡਾਟ ਆ ਯਾਰ। ਬੈਠੇ ਹੋ, ਗਰੀਬ ਬੰਦੇ, ਬੈਠੇ ਰਹੋ ਯਾਰ, ਪਰ ਨੁਕਸਾਨ
ਹੁਣ ਤੂੰ ਕਹਿੰਦਾ ਹਾਂ ਬਈ, ਆ ਸਾਡੇ ਪਿੰਡ ਨਾ ਆ ਕੇ ਆਹ ਗੱਡੀਆਂ ਵਾਲੇ ਬੈਠੇ ਨੇ ਤੇ ਅਸੀਂ ਆ ਇੱਥੇ ਪਹਿਲਾਂ ਜੰਗਲ ਲਾਇਆ ਹੋਇਆ ਵਾ ਤੇ 1200 ਬੂਟੇ ਦੇ ਮਗਰ ਲਾਇਆ ਸੀ, ਜਿਹ ਚ ਇਹਨਾਂ ਨੇ ਬਹੁਤ ਬੂਟੇ ਖਵਾਤੇ। ਇਹਨਾਂ ਨੂੰ ਕੱਲ ਵੀ ਸਮਝਾ ਕੇ ਗਏ ਸੀਗੇ, ਪਰਸੋਂ ਵੀ ਸਮਝਾ ਕੇ ਗਏ ਸੀ ਤੇ ਆ ਹੁਣ ਪੁੱਛ ਲੈ ਕੀ ਕਹਿੰਦੇ। ਹਾਂ ਬਾਈ, ਦੱਸ ਕੀ ਕਹਿਣਾ?
ਜਾਂਦੇ ਆ ਬਾਬੂ ਜੀ, ਲੱਗ ਰਿਹਾ ਬਸ, ਹੋਰ ਤਾਂ ਕੀ।
ਬਾਬਾ ਯਾਰ, ਹੁਣ ਉਜਾੜ ਕੇ ਸਾਰਾ ਕੁਝ ਤੁਸੀਂ ਚੱਲੇ ਹੋ, ਮਾੜੀ ਮੋਟੀ ਸ਼ਰਮ ਕਰ, ਤੇਰੀ ਚਿੱਟੀ ਦਾੜ੍ਹੀ ਆ, ਤੈਨੂੰ ਕੀ ਕਹੀਏ? ਤੂੰ ਪਹਿਲਾਂ ਬੰਦਾ ਦੱਸ ਕਿਹੜਾ ਤੂੰ ਕਹਿੰਦਾ ਵੀ ਕਹਿੰਦਾ ਮੈਨੂੰ ਰੋਕ ਲਵੇ, ਕਿਹੜਾ? ਨਹੀਂ, ਪਹਿਲਾਂ ਮੈਨੂੰ ਉਹ ਬੰਦਾ ਤਾਂ ਦੱਸ ਦੇ ਜਿਹੜਾ ਕਹਿੰਦਾ ਵੀ ਰੋਕ ਲਵੇ।
ਘੰਟੇ ਬਾਅਦ।
ਘੰਟੇ ਤੁਹਾਨੂੰ ਨਜ਼ਰ ਨਹੀਂ ਆਉਂਦਾ।
ਓਏ ਗੱਲਾਂ ਦੇਖ, ਮੇਰੀ ਗੱਲ ਸੁਣ, ਇੱਥੇ ਨਹੀਂ ਅੜੀ, ਕੱਲ ਨੂੰ ਕਿਤੇ ਹੋਰ ਵੀ ਜਾਓਗੇ। ਬੂਟਿਆਂ ਦਾ ਉਜਾੜਾ ਕਰਨਾ ਚੰਗੀ ਗੱਲ ਨਹੀਂ। ਦੇਖ ਆਈ ਦਾ ਆਹ ਬੰਦੇ ਸੀਗੇ ਦੋਨੇ ਭਗਤ, ਇਹਨਾਂ ਤੁਹਾਨੂੰ ਸਮਝਾਤਾ, ਕੱਲ ਨੂੰ ਤੁਹਾਡੇ ਕੋਈ ਟੰਬਾ ਫੇਰੂ, ਇਹ ਕੋਈ ਸਿਆਣੀ ਗੱਲ ਥੋੜਾ ਯਾਰ।
ਸਹੀ ਗੱਲ ਵੀਰੇ, ਆ ਚਾਹ ਪੀ ਕੇ ਹੁਣੇ ਚਲੇ ਨਹੀਂ, ਹੁਣੇ ਚਲੇ ਜਾਵਾਂਗੇ।
ਭਰਾਵਾ, ਚਾਹ ਦਾ ਨਹੀਂ, ਇਹ ਕੋਈ ਹੱਲ ਥੋੜਾ ਇਹ।
ਨਾ ਸਹੀ ਵੀਰੇ, ਤੁਹਾਡੀ ਸਹੀ।
ਜਾਣਾ ਕੋਈ ਹੱਲ ਥੋੜਾ। ਕੱਲ ਨੂੰ ਲੋਕਾਂ ਨੇ ਕਹਿਣਾ ਵੀ ਇਹ ਗਰੀਬਾਂ ਤੇ ਹਵਾ ਕਰਦੇ ਆ, ਅਸੀਂ ਤਾਂ ਤੁਹਾਨੂੰ ਕੁਝ ਕਿਹਾ ਵੀ ਨਹੀਂ। ਪਰਸੋਂ ਵੀ ਤੁਹਾਨੂੰ ਪਿਆਰ ਨਾਲ ਸਮਝਾ ਕੇ ਗਏ, ਕੱਲ ਵੀ, ਪਰ ਤੁਸੀਂ ਹਟੇ ਨਹੀਂ। ਹਜੇ ਵੀ ਤੁਹਾਡੇ ਡੰਗਰ ਵਿੱਚ ਤੁਰੇ ਫਿਰਦੇ ਆ।
ਨਹੀਂ, ਬੰਨ੍ਹ ਲਏ ਜੀ।
ਵੀਰੇ ਆ ਜਾ, ਮੈਂ ਤੈਨੂੰ ਦਿਖਾਵਾਂ, ਆ ਜਾ, ਆ ਜਾ।
ਸਾਰਾ ਗੱਡੀਆਂ ਵਾਲੇ ਆ ਕੇ 4 ਕੁ ਦਿਨ ਹੋ ਗਏ ਇਹਨਾਂ ਨੂੰ ਬੈਠਿਆਂ ਨੂੰ। ਅਸੀਂ ਇਹਨਾਂ ਨੂੰ ਬਾਰ-ਬਾਰ ਸਮਝਾ ਕੇ ਗਏ ਆ ਵੀ ਭਾਈ ਆਹ ਬੂਟੇ ਤੁਸੀਂ ਬਈ ਯਾਰ ਨਾ ਯਾਰ ਇਹ ਖਰਾਬ ਕਰੋ, ਵੀ ਬੂਟੇ ਅਸੀਂ ਹੁਣ ਲਾਏ ਆ, ਵੀ ਇਹ ਬੜੇ ਡੰਗਰ ਖਾਈ ਜਾਂਦੇ ਆ। ਉਦਣ ਕਹਿੰਦੇ ਜੀ, ਉਹ ਬਾਈ ਜੀ ਕਹਿੰਦੇ ਵੀ ਕੋਈ ਗੱਲ ਨਹੀਂ, ਕਹਿੰਦੇ ਅਸੀਂ ਨਾ ਬਈ ਅਸੀਂ ਹਟਾ ਲੈਨੇ ਆ। ਤੇ ਇੱਕ ਦਿਨ ਲੰਘਿਆ, ਦੂਜੇ ਦਿਨ ਕਹਿੰਦਾ ਜੀ ਮੇਰੀ ਗੱਲ ਨਹੀਂ ਮੰਨਦੇ। ਦੂਜੇ ਕਹਿੰਦੇ ਨਾਲ ਦੇ ਕਹਿੰਦੇ ਤੇਰੇ ਪਿਓ ਦੀ ਜਗ੍ਹਾ, ਉਹਨਾਂ ਨੇ ਜਾ ਕੇ ਬਈ ਡੰਗਰ ਵਾੜੇ ਸਾਲੇ, ਸਾਰੇ ਬੂਟੇ ਖਵਾ ਖਵਾ ਕੇ ਧਰਤੇ। ਹੁਣ ਇਹਦਾ ਨੁਕਸਾਨ ਦੱਸੋ ਕੌਣ ਭਰੂਗਾ ਇਹਨਾਂ ਤੋਂ? ਹੁਣ ਕੀ ਜੇ ਅਗਲਾ ਕਿਸੇ ਇਹਨਾਂ ਨੂੰ ਤੰਗ ਕਰਦੇ ਆ, ਅਗਲਾ ਕਹਿੰਦਾ ਤੁਸੀਂ ਗਰੀਬ ਬੰਦੇ ਨੂੰ ਤੰਗ ਕਰਦੇ ਆ। ਇਹ ਸੁਧਰਦੇ ਤਾਂ ਹੈ ਨਹੀਂ ਗੇ, ਇਹਨਾਂ ਨੂੰ ਇੰਨਾ ਨਹੀਂ ਦੀਂਹਦਾ ਵੀ ਅਸੀਂ ਡੰਗਰਾਂ ਨੂੰ ਕਿਉਂ ਬੂਟੇ ਖਵਾਈ, ਇੰਨਾ ਘਾਹ ਖੜਾ, ਘਾਹ ਖਵਾ ਦੇਣਾ ਉਹਨਾਂ ਨੂੰ।
ਉਹ ਚੌਂਕੀਦਾਰ ਆਉਂਦਾ, ਹੁਣ ਵੀ ਦੱਸੀ ਜਾਂਦਾ ਵੀ ਉਧਰ ਜਦੋਂ ਨਵੇਂ ਬੂਟੇ।
ਮੈਨੂੰ ਪਰਸੋਂ ਦਾ ਫੋਨ ਕਰਨ ਲੱਗਾ, ਪਰਸੋਂ ਇਹਨਾਂ ਕੋਲੇ ਆ ਕੇ ਗਿਆ, ਮੈਂ ਕੱਲ ਆ ਕੇ ਗਿਆ, ਅੱਜ ਫੇਰ ਆਇਆ ਮੈਂ। ਫਿਰ ਅਗਲਾ ਕਹਿੰਦਾ ਯਾਰ ਗਰੀਬ ਬੰਦੇ ਆ, ਗਰੀਬ ਬੰਦੇ ਆ। ਤੁਸੀਂ ਗੱਲ ਸਮਝਦੇ ਹੋ ਕਿਸੇ ਦੀ ਕੋਈ ਤੁਸੀਂ?
ਹੁਣ ਬੂਟੇ ਕਿੰਨੇ ਲਾ ਕੇ ਜਾਂਦੇ ਹੋ ਤੁਸੀਂ, ਕਿ ਸੱਦੀਏ ਕਿਸੇ ਨੂੰ? ਬੂਟੇ ਕਿੰਨੇ ਲਾ ਕੇ ਜਾਂਦੇ ਹੋ ਹੁਣ ਤੁਸੀਂ, ਜਿਹੜੇ ਉੱਪਰਲੇ ਪਾਸੇ ਖਾਧੇ ਨੇ?
ਵੀਰੇ, ਹੁਣ ਜਿਵੇਂ ਤੁਹਾਡੀ ਸਲਾਹ ਉਵੇਂ ਹੀ ਕਰ ਲਿਓ, ਸਾਡੇ ਨਾਲ ਤਾਂ ਗਰੀਬ ਬੰਦੇ ਆ ਜੀ।
ਯਾਰ ਗਰੀਬ ਬੰਦੇ ਦੀ ਗੱਲ ਯਾਰ, ਸਰਕਾਰ ਕਰਦੇ ਹੋ, ਦੱਸੋ ਸਹੀ।
ਸਹੀ ਗੱਲ ਹੈ ਜੀ।
ਅਸੀਂ ਤੁਹਾਨੂੰ ਕੁਝ ਕਿਹਾ ਵਾ?
ਨਹੀਂ ਕਿਹਾ ਜੀ,
ਫੇਰ ਅਸੀਂ ਬੈਠੇ ਆ ਯਾਰ, ਬੈਠੇ ਰਹੋ, ਕੋਈ ਗੱਲ ਨਹੀਂ ਯਾਰ।
ਤੁਹਾਡੇ ਬਾਰੇ ਸਾਨੂੰ
ਪਰ ਹਾਂ, ਫੇਰ ਯਾਰ ਤੁਸੀਂ ਨੁਕਸਾਨ ਕਿਉਂ ਕਰੀ ਜਾਂਦੇ ਹੋ ਯਾਰ? ਤੁਹਾਨੂੰ ਉਦੋਂ ਤੁਹਾਡੇ ਮੂਹਰੇ ਹੱਥ ਜੋੜ ਕੇ ਅੰਕਲ ਨੂੰ ਕਹਿ ਕੇ ਬੇਨਤੀ ਕਰਕੇ ਵੀ ਅੰਕਲ 1200 ਬੂਟਾ ਲਾਇਆ ਵਾ, ਅਸੀਂ ਵੀ ਧਿਆਨ ਰੱਖਣਾ ਵੀ ਉਹਦਾ ਅਸੀਂ ਸਾਂਭ ਸੰਭਾਲ ਕਰ ਰਹੇ ਹਾਂ ਵੀ ਤੁਸੀਂ ਡੰਗਰਾਂ ਤੋਂ ਬਚਾਇਓ ਉਹਨੂੰ।
ਕੋਈ ਨਹੀਂ, ਸਹੀ ਗੱਲ ਹੈ ਮਹਾਰਾਜ।
ਉਹ ਯਾਰ ਹੱਥ ਬੰਨ੍ਹ ਕੇ ਤਾਂ ਗਲਤੀ ਤਾਂ ਮੰਨਦੇ ਆ, ਇਹ ਥੋੜੀ ਗੱਲ ਆ ਤੁਸੀਂ।
ਉਦਣ ਆਇਆ, ਉਦਣ ਹੱਥ ਬੰਨ੍ਹਤੇ, ਬਸ ਹੱਥ ਬੰਨ੍ਹ ਕੇ ਦੱਸ ਇਹਦਾ ਕੋਈ ਫਾਇਦਾ ਥੋੜੀ ਹੈ ਕੋਈ ਯਾਰ ਤੁਸੀਂ।
ਆ ਸਾਡੀ ਤਾਂ ਸੇਵਾ ਕੀਤੀ ਐਵੇਂ ਖੂਹ ਚ ਪੈ ਗਈ।
ਦੱਸ ਅੰਕਲ, ਇੱਧਰ ਆ ਕੇ ਮਾੜਾ ਜਿਹਾ ਇਹਨਾਂ ਮੂਹਰੇ ਦੱਸ ਇਹਦੇ।
ਗਲਦਾਈ ਦੇ ਜਰਾ, ਗਲਦਾਈ ਦੇ ਨਾ।
ਆ ਫੜੀ, ਆ ਫੜੀ। ਇਹਨਾਂ ਨੂੰ ਕਿੰਨੇ ਆ ਇੱਧਰ ਕਿੰਨੇ ਦਿਨ ਹੋ ਗਏ ਇਹਨਾਂ ਨੂੰ ਕਹਿੰਦੇ?
ਇਹਨਾਂ ਨੂੰ ਚੌਥੇ 5 ਵਜੇ ਕਹਿੰਦੇ ਆ ਬਈ ਭਾਈ ਬੂਟਿਆਂ ਤੋਂ ਬਚਾਓ, ਆਹ ਥਾਈ ਬੂਟੇ ਖੜਾਤੇ ਇਹਨਾਂ ਨੇ। ਇਹਨਾਂ ਨੂੰ ਬਹੁਤ ਰੌਲਾ ਪਾਉਂਦੇ ਆ।
ਹੁਣ ਤੈਨੂੰ ਇਹ ਕਹੀਂ ਕਿਹਾ ਕਿ ਨਹੀਂ ਕਿਹਾ 4-5 ਦਿਨਾਂ ਦਾ ਫੇਰ?
ਚਾਚਾ ਪੂਰਾ ਵੀ ਕਹਿ ਕੇ ਗਿਆ, ਭਿੰਦਰ ਵੀ ਕਹੇ, ਬਾਬਾ ਬਾਂਸਾ ਵੀ ਕਹਿ ਕੇ ਗਿਆ, ਸਾਰਿਆਂ ਬੰਦਿਆਂ ਨੇ ਕਹਤਾ ਨੇ ਸਾਡੀ ਸੁਣੀ ਨਹੀਂ ਕੋਈ।
ਗੱਲ ਤਾਂ ਯਾਰ ਅਸੀਂ ਤੁਹਾਡੇ ਕੋਈ ਦੁਸ਼ਮਣ ਨਹੀਂ ਹੈਗੇ ਯਾਰ, ਜਾਂ ਸਾਨੂੰ ਕੋਈ ਤੁਹਾਡੇ ਨਾਲ ਕੋਈ ਲਾਗ ਡਾਟ ਆ ਯਾਰ। ਬੈਠੇ ਹੋ ਗਰੀਬ ਬੰਦੇ, ਬੈਠੇ ਰਹੋ ਯਾਰ।
ਹੁਣ ਤੂੰ ਕਹਿੰਦਾ ਜੇ ਆ 4-5 ਦਿਨਾਂ ਦਾ ਬੰਦਾ ਕਹਿੰਦਾ ਇਹ ਬੰਦੇ ਨਹੀਂ।
ਪਰ ਨੁਕਸਾਨ ਕਿਉਂ ਕਰਦੇ ਹੋ ਸਾਡਾ ਯਾਰ?
ਕਿੰਨੇ ਦਿਨ ਹੋ ਗਏ?
ਹੁਣ ਤੂੰ ਆਪ ਹੀ ਦੇਖ ਲੈ ਵੀ 1200 ਬੂਟਾ ਲਾਉਣ ਨੂੰ ਕਿੰਨਾ ਟਾਈਮ ਲੱਗਦਾ, ਕਿੰਨਾ ਪੈਸਾ ਲੱਗਦਾ, ਉਹਨੂੰ ਸਾਂਭ ਸੰਭਾਲ ਤੇ ਉਹਦੀ ਤੇ।
ਆਹ ਦੇਖ ਮੇਰਾ ਗੱਲ, ਤੁਹਾਡੇ ਹੁੰਦਿਆਂ ਤੇ ਵੀ ਇੱਥੇ ਵਿੱਚ ਵੜੇ ਸੀ।
ਆ ਹੁਣ ਵਿੱਚੋਂ ਕੱਢੇ ਆਉਣ ਆ ਕੇ।
ਹੁਣ ਮੇਰੀ ਸੁਣੋ ਗੱਲ, ਜਿਹੜੀ ਹੋ ਗਈ ਸਮਝ ਲੈ ਅਸੀਂ ਪੱਟ ਤੇ।
ਇਹ
ਹਾਂ।
ਇੱਕ ਮਨ ਤੇ ਤੁਹਾਡੀ ਬਈ ਅਸੀਂ ਇਹ ਪੱਟ ਤੇ, ਚੱਲ ਜਿਹੜੀ ਹੋ ਗਈ ਉਹ ਸਾਨੂੰ ਮਾਫ ਕਰੋ, ਅੱਗੇ ਸਾਲ
ਨਹੀਂ, ਗੱਲ ਸੁਣ, ਇਹਦਾ ਤੁਹਾਨੂੰ ਜੁਰਮਾਨਾ ਪੈ ਜਾਣਾ। ਤੂੰ ਮਾਫ ਨੂੰ ਕਹਿੰਦਾ, ਤੁਹਾਨੂੰ ਜੁਰਮਾਨਾ ਠੋਕ ਦੇਣਾ।
ਬੰਦਾ ਮਾਰ ਕੇ ਤੁਸੀਂ ਕਹੋਗੇ ਬੰਦਾ ਕੋਰਟ 'ਚ ਮਾਰ ਕੇ ਜੱਜ ਮੂਹਰੇ ਅਗਲਾ ਕਹੂ ਮੈਂ ਤਾਂ ਗਲਤੀ ਹੋਈ ਮਾਫ
ਕਿਵੇਂ ਕਰਦੇ ਆ?
ਇਹ ਤੇ ਵੀਰੇ ਹੁਣ ਕਾਨੂੰਨ ਬਣਦਾ, ਕਤਲ ਦਾ ਕੇਸ ਪੈਂਦਾ।
ਤੁਸੀਂ ਸਾਡੀ ਸੁਣੀ ਨਹੀਂ ਗੱਲ ਕੋਈ। ਆਹ ਦੇਖ ਜੀ, ਬਾਲਟੀਆਂ ਨਾਲ ਬੂਟੇ ਪਾਲੇ ਸੀ ਸਾਰੇ।
ਦਰਖਤ ਤਾਂ ਤੁਹਾਡੇ ਘਰ ਦੇ ਵਿੱਚ ਵੀ ਖੜਾ ਨਾ, ਤੁਸੀਂ ਉਹ ਵੀ ਨਹੀਂ ਪੱਟ ਸਕਦੇ।
ਪੱਟ ਸਕਦੇ ਜੀ।
ਹਾਂ।
ਹਲੇ ਹਲੇ ਤੋਂ ਗੱਲ ਸੁਣ, ਆ ਮੰਡੀ ਵਾਲੇ ਨਹੀਂ ਆਏ। ਜਦੋਂ ਮੰਡੀ ਵਾਲੇ ਆ ਗਏ ਨਾ, ਤੁਹਾਡੇ ਤੇ ਠੋਕ ਕੇ ਜੁਰਮਾਨਾ ਪਾ ਦੇਣਾ ਤੁਹਾਨੂੰ।
ਕਿੰਨੇ ਕਿੰਨੇ ਮਹੀਨੇ ਹੋ ਗਏ ਤੁਹਾਨੂੰ ਪਾਣੀ ਪਾਉਂਦੇ ਨੂੰ?
ਇਹ ਤਾਂ ਉਹ 3-4 ਮਹੀਨੇ ਹੋ ਗਏ, 4 ਮਹੀਨੇ।
4 ਮਹੀਨੇ ਤੋਂ ਹੁਣ ਦਰਖਤ ਤਣਿਆਂ ਤੋਂ ਖਿੱਚ ਕੇ ਲੈ ਗਈਆਂ ਬੱਕਰੀਆਂ ਤੁਹਾਡੀਆਂ।
4 ਮਹੀਨੇ ਹੋ ਗਏ ਮੇਰਾ।
ਨਾ ਲੈ ਗਈਆਂ ਵੀਰੇ, ਲੈ ਗਈਆਂ। ਚਲੋ ਹੁਣ ਮਾਫ ਕਰੋ ਸਾਨੂੰ, ਪੁੰਨ ਹੋ
ਫੇਰ ਉਹੀ ਗੱਲ।
ਚਲੋ ਜਾਓ ਯਾਰ, ਕੋਈ ਨਹੀਂ, ਦੁਬਾਰਾ ਲਾ ਲਾਂਗੇ, ਕੋਈ ਦਫਾ ਕਰੋ ਯਾਰ ਇਹਨਾਂ ਨੂੰ ਯਾਰ। ਕਿਸੇ ਹੋਰ ਐ ਨਹੀਂ ਵੀ ਸਾਡੇ ਪਿੰਡ ਹੀ, ਗਾਂਹ ਵੀ ਕਿਸੇ ਹੋਰ ਪਿੰਡ ਬੈਠਣਾ, ਬੂਟਿਆਂ ਦਾ ਧਿਆਨ ਰੱਖਿਓ ਭਰਾ ਬਣ ਕੇ, ਤੁਹਾਨੂੰ ਦੱਸਾਂ ਮੈਂ।
ਠੀਕ ਹੈ ਜੀ, ਠੀਕ ਹੈ। ਇਹ ਬੜਾ ਖੁੱਲ ਇਹ ਲੜ ਰਿਹਾ ਬਲਦ।
ਪਹਿਲਾਂ ਡੰਗਰਾਂ ਨੇ ਉਹ ਨਹੀਂ, ਡੰਗਰ ਘਰੇ ਲੋਕਾਂ ਦੇ ਵੀ
ਚੱਲ ਵੀਰੇ, ਚਲੇ ਜਾਂਦੇ ਆ ਸਰਦਾਰ।
ਉੱਥੋਂ ਤੇ ਸਾਰੇ ਖੜਾ ਤੇ ਇਹਨਾਂ ਨੇ ਜਿੰਨੇ ਸੀ।